ਗੁਰਦੁਆਰਾ ਸਾਹਿਬ ਤੋਂ ਆ ਕੇ ਜੋ ਸਾਡੇ ਕੋਲ ਤਿਲ ਫੁੱਲ ਹੁੰਦਾ ਹੈ, ਸੇਵਾ ਕਰਕੇ ਅਸੀਂ ਇੱਥੋਂ ਚਲੇ ਜਾਂਦੇ ਹਾਂ।
ਹੂੰ ਹੂੰ
ਬਸ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਇੱਥੇ ਆ ਕੇ ਵੀ ਤੇ ਸੇਵਾ ਕਰਦੇ ਹਾਂ।
ਹੂੰ ਹੂੰ
ਬਸ ਇਹੀ ਹੁੰਦਾ ਕਿ ਕੋਈ ਖੁਸ਼ੀ ਦੀ ਖਬਰ ਸਾਨੂੰ।
ਦੇ ਲਈ ਅੱਜ ਪੂਰਾ ਪੰਜਾਬ ਜਿਹੜਾ ਆ ਅਰਦਾਸਾਂ ਕਰਨ ਦੇ ਵਿੱਚ ਲੱਗਿਆ ਹੋਇਆ। ਸੋ ਇੱਕ ਬੀਬੀ ਜੀ ਇੱਥੇ ਪਹੁੰਚੇ ਹੋਏ ਨੇ ਆਪਣੀ ਸੇਵਾ ਲੈ ਕੇ, ਗੱਲਬਾਤ ਕਰਦੇ ਆ। ਤੇ ਅੱਠ ਦਿਨ ਤੋਂ, ਪਹਿਲੇ ਦਿਨ ਤੋਂ ਉਰੇ ਹੀ ਹੋ ਤੁਸੀਂ?
ਤੇ ਅੱਠ ਦਿਨ ਹੋ ਗਏ ਆਉਂਦਿਆਂ ਸਾਨੂੰ। ਹਾਂ, ਸਵੇਰੇ ਸ਼ਾਮ, ਸਵੇਰੇ ਸ਼ਾਮ ਆਈਦਾ, ਅਰਦਾਸਾਂ ਕਰਕੇ ਕੜਾਹ ਪ੍ਰਸ਼ਾਦ ਸੰਗਤਾਂ ਨੂੰ ਵੰਡ ਕੇ ਬੇਟੇ।
ਹੂੰ
ਬਸ ਇਹ ਵੀ ਵਾਹਿਗੁਰੂ ਜੀ ਉਹਨੂੰ ਚੜ੍ਹਦੀ ਕਲਾ ਰੱਖੇ, ਉਹਨੂੰ ਤੰਦਰੁਸਤੀ ਬਖਸ਼ੇ।
ਹੂੰ ਹੂੰ
ਬਸ ਜਿੰਨਾ ਕੁ ਵੀ ਹੁੰਦਾ ਆਪਣੇ ਵੱਲੋਂ ਕਰਦੇ ਹਾਂ ਵੀ ਕਿਸੇ ਵੀ ਸੰਗਤਾਂ ਸਤਿਨਾਮ ਵਾਹਿਗੁਰੂ ਕਹਿ ਕੇ ਵੀ ਉਹਦਾ ਉਹਦੀ ਅਰਦਾਸ, ਕਿਸੇ ਦੀ ਵੀ ਅਰਦਾਸ ਸੁਣੀ ਜਾਵੇ ਤੇ ਵਾਹਿਗੁਰੂ ਤੰਦਰੁਸਤੀ ਬਖਸ਼ੇ।
ਹੂੰ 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 ਸੋ ਪਹਿਲੇ ਦਿਨ ਜਦੋਂ ਤੁਹਾਡੇ ਤੱਕ ਖਬਰ ਪਹੁੰਚੀ ਸੀ, ਧੱਕਾ ਲੱਗਿਆ ਸੀ ਮਨ ਨੂੰ ਇੱਕ ਵਾਰ ਤਾਂ?
ਹਾਂਜੀ, ਬਹੁਤ ਧੱਕਾ ਲੱਗਿਆ, ਪਰ ਉਦੋਂ ਇੰਨਾ ਨਹੀਂ ਸੀ ਪਤਾ ਵੀ ਇੰਨੀ ਜ਼ਿਆਦਾ ਹਾਲਤ ਖਰਾਬ।
ਹੂੰ ਇੰਨੀ ਹਾਲਤ ਖਰਾਬ ਹੋਈ। Nirpakh Post ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਪੰਜਾਬੀ ਗੀਤਕਾਰ ਰਾਜਵੀਰ ਜਵੰਦਾ ਦੇ ਲਈ ਅੱਜ ਪੂਰਾ ਪੰਜਾਬ ਜਿਹੜਾ ਆ ਅਰਦਾਸਾਂ ਕਰਨ ਦੇ ਵਿੱਚ ਲੱਗਿਆ ਹੋਇਆ। ਸੋ ਇੱਕ ਬੀਬੀ ਜੀ ਇੱਥੇ ਪਹੁੰਚੇ ਹੋਏ ਨੇ ਆਪਣੀ ਸੇਵਾ ਲੈ ਕੇ, ਗੱਲਬਾਤ ਕਰਦੇ ਹਾਂ। ਬੀਬੀ ਜੀ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਆਏ ਹੋ?
ਮੇਰਾ ਨਾਮ ਕੁਲਦੀਪ ਕੌਰ ਹੈ ਜੀ।
ਹਾਂਜੀ,
ਮੈਂ ਅੰਬ ਸਾਹਿਬ ਸੇਵਾ ਕਰਦੀ ਹਾਂ, ਅੰਬ ਸਾਹਿਬ ਤੋਂ ਹੀ ਆਈ ਤੇ ਅੱਠ ਦਿਨ ਹੋ ਗਏ ਆਉਂਦਿਆਂ ਸਾਨੂੰ।
ਠੀਕ ਹੈ। ਤੇ ਅੱਠ ਦਿਨ ਤੋਂ, ਪਹਿਲੇ ਦਿਨ ਤੋਂ ਉਰੇ ਹੀ ਹੋ ਤੁਸੀਂ?
ਹਾਂ, ਸਵੇਰੇ ਸ਼ਾਮ, ਸਵੇਰੇ ਸ਼ਾਮ ਆਈਦਾ, ਅਰਦਾਸਾਂ ਕਰਕੇ ਕੜਾਹ ਪ੍ਰਸ਼ਾਦ ਸੰਗਤਾਂ ਨੂੰ ਵੰਡ ਕੇ ਬੇਟੇ।
ਹੂੰ
ਬਸ ਇਹ ਵੀ ਵਾਹਿਗੁਰੂ ਜੀ ਉਹਨੂੰ ਚੜ੍ਹਦੀ ਕਲਾ ਰੱਖੇ, ਉਹਨੂੰ ਤੰਦਰੁਸਤੀ ਬਖਸ਼ੇ।
ਹੂੰ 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 ਮਤਲਬ ਅਰਦਾਸ ਕਰਦੇ ਹੋ ਰੋਜ਼ ਕਰਕੇ ਵੀ ਰਾਜਵੀਰ ਜਵੰਦਾ ਤੰਦਰੁਸਤ ਰਹੇ, ਉਹਦੀ ਸਿਹਤ ਦੇ ਵਿੱਚ ਸੁਧਾਰ ਆਵੇ, ਉਸ ਤੋਂ ਬਾਅਦ ਇੱਥੇ ਆ ਕੇ ਲੰਗਰ ਪਾਣੀ ਜਿਹੜਾ ਹੈ ਲੋਕਾਂ ਨੂੰ ਛਕਾਉਂਦੇ।
ਹਾਂਜੀ, ਜਿੰਨਾ ਵੀ ਕਿਸੇ ਦਿਨ ਜੂਸ ਲਿਆਉਂਦੇ, ਚਾਹ ਪਾਣੀ ਜਾਂ ਸ਼ਿਕੰਜਵੀ ਲਿਆਏ, ਨਾਲ ਕੜਾਹ ਪ੍ਰਸ਼ਾਦ ਲਿਆਏ, ਤੇ ਬਸ ਜਿੰਨਾ ਕੁ ਵੀ ਹੁੰਦਾ ਆਪਣੇ ਵੱਲੋਂ ਕਰਦੇ ਹਾਂ ਵੀ ਕਿਸੇ ਵੀ ਸੰਗਤਾਂ ਸਤਿਨਾਮ ਵਾਹਿਗੁਰੂ ਕਹਿ ਕੇ ਵੀ ਉਹਦਾ ਉਹਦੀ ਅਰਦਾਸ, ਕਿਸੇ ਦੀ ਵੀ ਅਰਦਾਸ ਸੁਣੀ ਜਾਵੇ ਤੇ ਵਾਹਿਗੁਰੂ ਤੰਦਰੁਸਤੀ ਬਖਸ਼ੇ।
ਠੀਕ। ਹੂੰ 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 ਸੋ ਪਹਿਲੇ ਦਿਨ ਜਦੋਂ ਤੁਹਾਡੇ ਤੱਕ ਖਬਰ ਪਹੁੰਚੀ ਸੀ, ਧੱਕਾ ਲੱਗਿਆ ਸੀ ਮਨ ਨੂੰ ਇੱਕ ਵਾਰ ਤਾਂ?
ਹਾਂਜੀ, ਬਹੁਤ ਧੱਕਾ ਲੱਗਿਆ, ਪਰ ਉਦੋਂ ਇੰਨਾ ਨਹੀਂ ਸੀ ਪਤਾ ਵੀ ਇੰਨੀ ਜ਼ਿਆਦਾ ਹਾਲਤ ਖਰਾਬ ਹੋ ਗਈ।
ਹੂੰ ਇੰਨੀ ਹਾਲਤ ਖਰਾਬ ਹੋਈ।
ਜਦੋਂ ਅਸੀਂ ਦੂਜੇ ਦਿਨ ਆਏ ਇੱਥੇ ਐਤਵਾਰ ਨੂੰ, ਐਤਵਾਰ ਨੂੰ ਆਏ ਤੇ ਉਦੋਂ ਦੱਸਿਆ ਜਿਹੜੇ ਉਹਨਾਂ ਦੀ ਲਾਈਨ ਦੇ ਬੰਦੇ ਨੇ, ਤੇ ਉਹਨਾਂ ਵੱਲੋਂ ਦੱਸਿਆ ਗਿਆ ਵੀ ਉਹਦੀ ਹਾਲਤ ਇੱਦਾਂ ਦੀ ਹੈ।
ਹੂੰ ਹੂੰ
ਫਿਰ ਕੋਸ਼ਿਸ਼ ਕੀਤੀ ਬਹੁਤ ਜ਼ਿਆਦਾ, ਲੇਕਿਨ ਉਹਨਾਂ ਦੇ ਨਾਲ ਮਿਲਣ ਨਹੀਂ ਦਿੱਤਾ ਗਿਆ।
ਹੂੰ
ਪਰ ਅਸੀਂ ਫਿਰ ਗੁਰਦੁਆਰਾ ਸਾਹਿਬ ਤੋਂ ਆ ਕੇ ਜੋ ਸਾਡੇ ਕੋਲ ਤਿਲ ਫੁੱਲ ਹੁੰਦਾ ਹੈ, ਸੇਵਾ ਕਰਕੇ ਅਸੀਂ ਇੱਥੋਂ ਚਲੇ ਜਾਂਦੇ ਹਾਂ।
ਹੂੰ ਹੂੰ
ਬਸ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਇੱਥੇ ਆ ਕੇ ਵੀ ਤੇ ਸੇਵਾ ਕਰਦੇ ਹਾਂ।
ਹੂੰ ਹੂੰ
ਬਸ ਇਹੀ ਹੁੰਦਾ ਕਿ ਕੋਈ ਖੁਸ਼ੀ ਦੀ ਖਬਰ ਸਾਨੂੰ ਮਿਲੇ।
ਹੂੰ ਕਹਿ ਲਓ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਕੋਈ ਵੀ ਰਾਹਤ ਵਾਲੀ ਖਬਰ ਨਹੀਂ ਨਿਕਲ ਕੇ ਆਈ, ਫਿਰ ਵੀ ਪੂਰਾ ਪੰਜਾਬ ਕਿਤੇ ਨਾ ਕਿਤੇ ਅਰਦਾਸਾਂ ਕਰਦਾ ਹੋਇਆ ਨਜ਼ਰ ਆ ਰਿਹਾ।
ਨਹੀਂ ਨਹੀਂ, ਸਾਰਾ ਪੰਜਾਬ ਕਿਆ ਦੇਸ਼ ਪ੍ਰਦੇਸ਼ ਬੇਟੇ ਸਭ ਦੁਨੀਆ ਅਰਦਾਸਾਂ ਕਰਦੀ ਹੈ, ਇੰਨੀਆਂ ਅਰਦਾਸਾਂ ਤੇ ਕਿਸੇ ਲਈ ਵੀ ਨਹੀਂ ਕੀਤੀਆਂ ਜਿੰਨੀਆਂ ਅਰਦਾਸਾਂ ਰਾਜਵੀਰ ਜਵੰਦਾ ਲਈ ਕਰ।
ਹੂੰ ਉਦੋਂ ਤੱਕ ਬੈਠੇ ਰਹੋਗੇ ਜਦ ਤੱਕ ਰਾਹਤ ਵਾਲੀ ਖਬਰ ਨਹੀਂ ਆਉਂਦੀ ਵੀ ਹਾਂ ਹੁਣ ਸਿਹਤ ਦੇ ਵਿੱਚ ਸੁਧਾਰ?
ਅਸੀਂ ਬੈਠੇ ਰਹਿਣਾ ਬੇਟੇ, ਅਸੀਂ ਹੋਰ ਕੀ ਕਰਨ ਜੋਗੇ ਹਾਂ? ਅਸੀਂ ਬੱਚਿਆਂ ਦਾ ਇਹ ਵੀ ਚਲੋ ਵਾਹਿਗੁਰੂ ਜੀ ਉਹਨੂੰ ਤੰਦਰੁਸਤੀ ਬਖਸ਼ੇ, ਆਪਣੇ ਘਰ ਆਵੇ ਤੇ ਡਾਕਟਰ ਜਾਂ ਗੁਰੂ ਦਾ ਚਮਤਕਾਰ ਹੋ ਜਵੇ, ਪਤਾ ਲੱਗ ਜਵੇ ਵੀ ਕਿੰਨਾ ਕੁ ਚਿਰ ਉਹਦਾ ਇਲਾਜ ਚੱਲਣਾ ਹੈ, ਥੋੜ੍ਹੀ ਬਹੁਤੀ ਵੀ ਕੋਈ ਰਾਹਤ ਦੀ ਖਬਰ ਮਿਲ ਜਵੇ।
ਹੂੰ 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 ਹੂੰ
ਵਾਹਿਗੁਰੂ ਅੱਗੇ ਇਹੀ ਅਰਦਾਸਾਂ ਕਰਦੇ ਹਾਂ, ਸਭ ਨੂੰ ਕਹਿੰਦੇ ਹਾਂ ਵੀ ਅਰਦਾਸ ਕਰੋ, ਪਾਠ ਕਰੋ ਤੇ ਸ਼ਾਇਦ ਕਿਸੇ ਦੀ ਕਿਸੇ ਦੀ ਵੀ ਸੁਣ ਲਵੇ, ਸੁਣ।
ਹੂੰ ਹੂੰ ਅਰਦਾਸ। ਸੋ ਬਿਲਕੁਲ ਇਹ ਬੀਬੀ ਜੀ ਸੀਗੇ ਜੋ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਤੋਂ ਇੱਥੇ ਦੇਗ ਕਰਾ ਕੇ ਲੈ ਕੇ ਆਏ ਨੇ ਤੇ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਇੱਥੇ ਬੈਠੇ ਹੋਏ ਨੇ, ਤੇ ਜਿਹੜੀਆਂ ਸੰਗਤਾਂ ਉਰੇ ਮਿਲਣ ਦੇ ਲਈ ਰਾਜਵੀਰ ਜਵੰਦਾ ਨੂੰ ਆ ਰਹੀਆਂ ਨੇ, ਹਾਲ ਜਾਣਨ ਦੇ ਲਈ ਆ ਰਹੀਆਂ ਨੇ, ਉਹਨੂੰ ਲੰਗਰ ਪ੍ਰਸ਼ਾਦਾ ਜਿਹੜਾ ਇਹਨਾਂ ਵੱਲੋਂ ਛਕਾਇਆ ਜਾ ਰਿਹਾ। ਸੋ ਅੱਜ ਜਿਸ ਦਿਨ ਤੋਂ ਹਾਦਸਾ ਹੋਇਆ ਸੀ, ਉਸ ਤੋਂ ਬਾਅਦ ਪੂਰਾ ਪੰਜਾਬ ਕਿਤੇ ਨਾ ਕਿਤੇ ਰਾਜਵੀਰ ਜਵੰਦਾ ਦੇ ਲਈ ਅਰਦਾਸਾਂ ਕਰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਉਮੀਦ ਇਹੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਆਵੇ ਤੇ ਉਹ ਦੁਬਾਰਾ ਪੰਜਾਬ ਦੀਆਂ ਉਹਨਾਂ ਸਟੇਜਾਂ ਦੇ ਚੜ੍ਹਨ ਤੇ ਆਪਣੇ ਸੋਹਣੇ ਸੋਹਣੇ ਗੀਤ ਜਿਹੜੇ ਨੇ ਦੁਬਾਰਾ ਲੋਕਾਂ ਨੂੰ ਸੁਣਾਉਣ।